ਹਨ ਕਦੋਂ ਪਤਾ ਲੱਗਾ ਕਿ ਤੁਹਾਡੇ ਬੇਟੇ ਦਾ ਇਸ ਤਰ੍ਹਾਂ ਐਕਸੀਡ ਹੋ ਗਿਆ। 4 ਤਰੀਕ ਨੂੰ ਪਤਾ ਲੱਗਾ ਸ਼ਾਮ ਨੂੰ ਤੇ 2007 ਦਾ ਗਿਆ ਸੀ 17 ਸਾਲ ਬੇਟੇ ਨੇ ਹੋ ਗਏ ਬਹੁਤ ਸੋਹਣਾ ਕੰਮ ਕਰਦਾ ਸੀ। ਕੀ ਕੰਮ ਸੀ? ਉੱਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਤੇ ਸੁਣਨ ਨੂੰ ਚਾਇਆ ਸੀ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ। ਤੇ ਮੈਂ ਕਿਹਾ ਪੈਰ ਤੋਂ ਪੈਰ ਤਿਲਕ ਗਿਆ ਤੇ ਸਿਰ ਵਿੱਚ ਸੱਟ ਲੱਗਣ ਕਰਕੇ ਮੌਤ ਹੋ ਗਈ। ਉਹਨੂੰ ਫੋਨ ਤੇ ਪਤਾ ਲੱਗਾ ਸਾਰਾ ਫੋਨ ਤੇ ਪਤਾ ਲੱਗਾ ਸਾਡਾ ਆਪਣਾ ਅਸਲੀ ਕੋਈ ਬੰਦਾ ਉਹਦੇ ਨਾਲ ਹੈ ਨਹੀਂ ਸੀ ਬੇਟਾ ਮੇਰਾ ਇਕੱਲਾ ਹੀ ਸੀ ਸੂਟਨ ਲੈਂ ਗਏ ਬਾਹਰ ਤੇ ਰੰਦਾ ਸੀ ਪਰ ਕਿਨੇ ਬੱਚੇ ਨੇ ਦੋ ਬੇਟੇ ਇੱਕ ਬੇਟੀ ਅਮਜੀਤ ਵੱਡਾ ਛੋਟਾ ਅਮਜੀਤ ਤਾਂ ਵੱਡਾ ਸੀ ਅਮਜੀਤ ਤਾਂ ਵੱਡਾ ਹੀ ਬੜੀ ਫੋਨ ਤੇ ਗੱਲ ਕੀਤੀ ਸੀ ਆਪਣੇ ਬੇਟਿਆਂ ਨਾਲ ਹਾਂਜੀ ਆਖਰ ਵਾਰ ਕੀ ਗੱਲ ਹੋਈ ਸੀ ਬੇਟੇ ਨਾਲ ਇਹੋ ਗੱਲ ਹੋਈ ਸੀ ਤੇ ਮੈਂ ਆ ਜਾਣਾ ਮੈਂ ਇਹ 7 ਸਾਲ ਤੋਂ ਕਹ ਰਹੀ ਸੀ ਬੇਟਾ ਜੀ ਘਰ ਆ ਜਾ ਬੇਟਾ ਜੀ ਘਰ ਆ ਜਾ ਉਹ ਹਰ ਵੇਲੇ ਇਹ ਕਹਿੰਦਾ ਸੀ ਮੈਨੂੰ ਮੈਂ ਹੋਂ ਆ ਗਿਆ ਹੋਂ ਆ ਗਿਆ ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਕਰੂੰ ਗਿਆ ਸੀ ਆਖਰ ਆ ਮੌਕਾ ਆ ਗਿਆ ਸਾਡੇ ਤੇ ਜਿਹੜੀ ਉਹਦੀ ਡੱਡ ਪੋੜੀ ਬਣ ਕੇ ਉਹ ਘਾਰ ਗਵਰਨਮੈਂਟ ਪੰਜਾਬ ਸਰਕਾਰ ਤੋਂ ਮੰਗ ਕਰਦੀ ਕੇਂਦਰ ਸਰਕਾਰ ਤੋਂ ਮੰਗ ਕਰਦੀ ਕਿ ਮੇਰੇ ਬੱਚੇ ਦਾ ਮੈਨੂੰ ਸੰਲੋਗ ਦਿੱਤਾ ਜਾਵੇ ਘਰ ਭੇਜਿਆ ਜਾਵੇ ਹਾਂਜੀ ਕਮਲ ਸਿੰਘ ਜੀ ਤੁਹਾਡਾ ਬੇਟਾ ਕਦੋਂ ਗਿਆ ਸੀ ਭਾਰਤ ਦੇ ਕਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ ਹੈ ਬੇਟਾ ਮੇਰਾ ਜੀ ਵਿਆਹ ਸੀ ਆ 2007 ਵਿੱਚ ਗਿਆ ਸੀਗਾ ਆਖਰੀ ਗੱਲ ਮੇਰੀ 24 ਤਿੰਨ ਦਾ ਬੇਟੇ ਨਾਲ ਗੱਲਬਾਤ ਹੋਈ ਸੀ ਜਿਹੜਾ ਠੀਕ ਠਾਕ ਸੀ ਆ ਬਿਲਕੁਲ ਠੀਕ ਠਾਕ ਕੀ ਕੰਮ ਕਰਦਾ ਸੀ ਜਰਮਨੀ ਵਿੱਚ ਕਰਦਾ ਸੀ ਆ ਬਾਰ ਸਰ ਦਾ ਨਿਰਮਲ ਕੰਮ ਕਰਦਾ ਸੀ ਜੇ ਫ੍ਰਾਂਸ ਵਿੱਚ ਸੀ ਫ੍ਰਾਂਸ ਵਿੱਚ ਇਹ ਤੋਂ ਹਮ ਨੂੰ ਕੋਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਮੌਤ ਹੋ ਸੁਣਿਆ ਤੇ ਫੇਰ ਲੱਗਿਆ ਪਤਾ ਜੀ ਮੰਗ ਕਰਦੇ ਪ੍ਰਸ਼ਾਸਨ ਤੋਂ ਸਰਕਾਰ ਤੋਂ ਇਹ ਸਪੋਰਸ ਨੂੰ ਕੋਈ ਉਪਰ ਲੱਗਾ ਪਹਿਲੀ ਖੁਣਾ ਦੇ ਪਤਾ ਲੱਗਾ ਤੁਸੀਂ ਤੁਹਾਡੇ ਬੜੇ ਡੈਸੇ ਹੋ ਹੁਣ ਤੁਸੀਂ ਕੀ ਮੰਗਤੋ ਸਰਕਾਰ ਤੋਂ ਬੱਚੇ ਦੀ ਬੋਡੀ ਇੱਥੇ ਲੈ ਕੇ ਆ ਭਾਰਤ ਮੰਗਾਨ ਲਈ ਕੀ ਮੰਗ ਕਰਦੇ ਤਗਰੀਵਾਰ ਨੇ ਜਰੂਰੀਆ ਦੀ ਬੋਡੀ ਭੇਜ ਤੂੰ ਹੋਰ ਸਾਨੂੰ ਕੀ ਇਹ ਜਣ ਨਾਮ ਮੇ ਵੀ ਪਾਲਤਰ ਕੀ ਨਾਮ ਬਿੱਲੂ ਭਾਈ ਤੁਹਾਡੇ ਬ੍ਰਦਰ ਦਾ ਕੀ ਨਾਮ ਸੀ? ਕਮਲਜੀਤ ਸਿੰਘ। ਕਮਲਜੀਤ ਸਿੰਘ ਨੂੰ ਕਦੋਂ ਪਤਾ ਲੱਗਾ ਕਿ ਉਹਦੀ ਔਰ ਕੀ ਕੰਮ ਕਰ ਰਿਹਾ ਸੀ ਉੱਥੇ ਫਰਾਂਸ ਦੇ? ਫਰਾਂਸ ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ। ਕਿਹੜੀ ਸ਼ਹਿਰ ਵਿੱਚ? ਇਹ ਪਹਿਲਾਂ ਪੈਰਿਸ ਸੀਗੇ ਬਾਅਦ ਵਿੱਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ। ਤੇ 4 ਤਰੀਕੀ ਸ਼ਾਮ ਨੂੰ ਪਿੰਡ 'ਚ ਪਤਾ ਲੱਗ ਗਿਆ ਨੂੰ 5 ਤਰੀਕੀ ਸਵੇਰੇ ਪਤਾ ਲੱਗਾ। ਜੀ ਉਸ ਤੋਂ ਬਾਅਦ ਤੁਹਾਡੀ ਆਖਰੀ ਵਾਰ ਤੁਹਾਡੇ ਪ੍ਰਾਂ ਨਾਲ ਕਦੋਂ ਗੱਲ ਪੈਣੀ ਸੀ? ਮੰਮੀ ਨਾਲ ਇਹ 26 ਤਰੀਕ ਨੂੰ ਹੋਈ ਸੀ ਗੱਲ। ਕੀ ਗੱਲਬਾਤ ਹੋਈ ਸੀ? ਪਤਾ ਨਹੀਂ ਮਨਮਾਨਾ ਪਤਾ ਜੀ ਮੈਂ ਤਾਂ ਘੱਟ ਹੀ ਨਾ ਕਰਕੇ ਤਾਂ ਪਤਾ ਜੀ ਆ ਕਹਿੰਨਾ ਤੁਹਾਡਾ ਬ੍ਰਦਰ ਤੁਹਾਡੇ ਨਾਲ ਭਰਾਵਾਂ ਤਾਹੀ ਦਾ ਰਿਸ਼ਤਾ ਸੀ ਹਾਂਜੀ ਵਧੀਆ ਰਿਸ਼ਤਾ ਸੀ ਕੀ ਚਲ ਪਾਤਰੀ ਕੇ ਸੀ ਹਾਂਜੀ ਕੀ ਹੋਇਆ ਸੀ ਉੱਥੇ ਕਿਦਾਂ ਕਿਸ ਤਰ੍ਹਾਂ ਮੌਤ ਹੋ ਤੈਡ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ ਡੈਥ ਹੋ ਗਈ ਬਿਲਡਿੰਗ ਦੇ ਕੰਸਟਰਕਸ਼ਨ ਦਾ ਹਾਂਜੀ ਕੰਸਟਰਕਸ਼ਨ ਦਾ ਸਕੁਆਇਰ ਫੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਸੀ ਕਿੰਨਾ ਸਰਕਾਰ ਬਸ ਇਹ ਹੀ ਹੈ ਜੇ ਸਾਡੀ ਬੋਡੀ ਆ ਜਵੇ ਅਸੀਂ ਸੰਸਦ ਘਰ ਇੱਥੇ ਕਰਨਾ ਚਾਹੁੰਦੇ ਆਪਣੇ ਪਿੰਡ ਦੀ ਇਹ ਨੰਬਰ ਤੋਂ ਮੈਂ ਜੀ ਮੇਰਾ ਨਾਮ ਰਵਿੰਦਰ ਸਿੰਘ انا ਸਰਪੰਚ ਟੇਕਿਆ ਨਾ ਪਰਿ ਉਦਦਾਈ ਘਟਨਾ ਬਪਰੀਆ ਜੀ ਕੈਂਡੀਟ ਜੀ ਜੀ ਹਾਂ ਜੀ ਮੇਰੇ ਪਿੰਡ ਚ ਬਹੁਤ ਦੁਖਦਾਈ ਘਟਨਾ ਬਪਰੀਆ ਜੀ ਅਜੇ ਤਾਂ ਥੋੜਾ ਸਮਾਂ ਪਹਿਲਾਂ ਮੇਰੇ ਪਿੰਡ ਦੇ ਦੋ ਨੌਜਵਾਨ ਅਮਰੀਕਾ ਵਿੱਚ ਵੀ ਐਕਸੈਂਡ ਕਰਕੇ ਪੂਰੇ ਹੋ ਗਏ ਸੀ ਸਾਨੂੰ ਤਾਂ ਜੋ ਹੀ ਸਦਮਾ ਨਹੀਂ ਸੀ ਉਸ ਸਦਮੇ ਚ ਵਾਰੇ ਨਿਕਲੇ ਆਪਾਂ ਤਾਂ ਇੱਕ ਹੋਰ ਸਾਨੂੰ 3 ਦਿਨ ਪਹਿਲਾਂ ਪਤਾ ਲੱਗਾ ਕਿ ਸਾਡਾ ਹੀ ਮੁੰਡਾ ਸੀ ਆਪਣਾ ਜਿਹੜਾ 16 ਸਾਲ ਤੋਂ ਫਰਾਂਸ ਵਿੱਚ ਰਹਿ ਰਿਹਾ ਸੀ ਉਹਦੀ ਕਿਸੇ ਬਰੁਖਤਨਾਕ ਨਾ ਰੈਕਸ਼ਨ ਉਹ ਹਾਲੇ ਤੱਕ 100% ਕਨਫਰਮ ਨਹੀਂ ਕਿਸ਼ ਕਰਮ ਹੋਈ ਹੈ ਤਾਂ ਸਾਨੂੰ ਵਿੱਚ ਹੀ ਆ ਕਿ ਉਹ ਕੰਟਰਕਸ਼ਨ ਦਾ ਕੰਮ ਕਰਦਾ ਸੀ ਉਹ ਡਿੱਗ ਕੇ ਡੇਗਣਾ ਸਟੇਜ ਕਰਨ ਕਰਕੇ ਦੀ ਡੈਥ ਹੋ ਗਈ ਤੇ ਬਹੁਤ ਮਾੜੀ ਘਟਨਾ ਜੀ ਹੋ ਇਹ ਉਹ ਜਸਵਾਸੀ ਕਮ ਜੀ ਦੇ ਕਲਪਿਤ ਬਹੁਤ ਵਧੀਆ ਸਵਾਸਿਕਾ ਠੰਡੇ ਸਵਾਦਾ ਬੱਚਾ ਸੀ ਉਹ ਮਿਹਨਤੀ ਸੀ 16 ਸਾਲ ਤੋਂ ਆਪਣੇ ਪਰਿਵਾਰ ਲਈ ਬਾਹਰ ਰੋਟੀ ਪਾਣੀ ਦਾ ਜਗ੍ਹਾੜ ਕਰਨ ਲਈ ਉਹ ਬਾਹਰ ਵਿਦੇਸ਼ਾਂ ਚ ਗਿਆ ਆਇਆ ਸੀ ਘਰ ਦੀ ਹਾਲਤ ਕੀ ਮਜੀ ਘਰ ਦੀ ਹਾਲਤ ਕਾਕੇ ਕੌਣ ਕੌਣ ਮਜੀ ਘਰ ਦੇ ਵਿੱਚ ਉਹਦੇ ਫਾਦਰ ਸਾਹਿਬ ਨੇ ਜੀ ਤੇ ਪੋੜਾ ਬ੍ਰਦਰ ਹੈ ਤੇ ਮਦਰ ਹੈ ਜੀ ਸਿਸਟਰ ਦੀ ਮੈਰਿਜ ਹੋ ਚੁੱਕੀ ਹੈ ਬਦਰ ਅਨਮਰਡ ਹੈ ਤੇ ਫਾਦਰ ਸਾਹਿਬ ਪੋਸਟ ਚ ਰਟਰ ਨੇ ਕੀ ਕਰਦੀ ਹਾਲਤ ਇੰਨੀ ਵਜੇ ਵੀ ਨਹੀਂ ਕਹਿ ਸਕਦੇ ਕਮਾਈ ਕਰਨ ਵਾਸਤੇ ਬਾਪ ਕਮਾਈ ਕਰਨ ਵਾਸਤੇ ਵਰ ਗਿਆ ਹੈ ਸੀ ਜੀ ਉਹ ਤੇ ਬਹੁਤ ਮਾਰੀ ਘਟਨਾ ਜੀ ਅ ਸਰਕਾਰ ਤੋਂ ਇਹ ਕੀ ਮੰਗ ਕਰਦੇ ਜੀ ਸਰਕਾਰ ਕੋਲੋਂ ਅਸੀਂ ਅਸੀਂ ਮੰਗ ਕਰਦੇ ਜੀ ਪਲੀਜ਼ ਜੋ ਪਾਣਾ ਬਾਪ ਦਾ ਸੂਤਾ ਮਾਰਾ ਇਹਨੂੰ ਜੋ ਮੰਜੂਸ ਉਹ ਵਾਪਰ ਗਿਆ ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਆ ਕਿ ਪਲੀਜ਼ ਕਿਸੇ ਸਾਡੀ ਹੈਲਪ ਕਿਤੇ ਉਹਦੀ ਡੈੱਡ ਬੋਡੀ ਜੋ ਹੈ ਸੀ ਇੰਡੀਆ ਦੇ ਆ ਸਕੀਏ ਉਹਦੇ ਪਰਿਵਾਰ ਉਹਦੀ ਸਿੰਦੇ ਅੰਤਿਮ ਦਰਸ਼ਨ ਕਰ ਸਕਣ ਸਰਕਾਰ ਕੋਲੋਂ ਬਾਰ ਬਾਰ ਇਹ ਅਪੀਲ ਕਰਾਂਗੇ ਸਾਡਾ ਸੰਜਿਆ ਸਰਕਾਰ ਸੰਜੋਗ ਕਰੇ ਤੇ ਡਾਇਰੈਕਟਲੀ ਮੈਂ ਇਹ ਮੇਰੀ ਜਿਹੜੀ ਵਾਈਟ ਹੈ ਤੁਸੀਂ ਕਿਸੇ ਤਰੀਕੇ ਸੀਐਮ ਤੱਕ ਪਹੁੰਚਾਓ ਤੇ ਜਿੱਦਾਂ ਪਹਿਲਾਂ ਵੀ ਸੁਣਿਆ ਵੇ ਸੀਐਮ ਸਾਹਿਬ ਬੜੀਆਂ ਵਿਦੇਸ਼ਾਂ ਵਿੱਚ ਬੜੀਆਂ ਲੋਕਾਂ ਦੀ ਹੈਲਪ ਕੀਤੀ ਪਹਿਲਾਂ ਵੀ ਤੇ ਹੁਣ ਵੀ ਸਾਡੀ ਵੀ ਹੈਲਪ ਕਰਨ ਇਹ ਜਿਹੜੀ ਡੈਡ ਬੋਡੀ ਆ ਪਲੀਜ਼ ਕਿਸੇ ਤਰੀਕੇ ਫੰਟੇ ਰਿਕਨਪੌਂਸ ਕਰਾ ਦਿਓ ਧੰਨਵਾਦ